ਪਿਛਲੀ ਵੀਡੀਓ ਵਿੱਚ ਅਸੀਂ ਤੁਹਾਨੂੰ ਪੰਜਾਬ ਪੁਲਿਸ ਦੀ ਉਸ ਵੱਡੀ ਲਿਸਟ ਬਾਰੇ ਜਾਣੂ ਕਰਵਾਇਆ ਸੀ, ਜਿਸ ਵਿੱਚ 61 ਚੋਟੀ ਦੇ ਗੈਂਗਸਟਰਸ ਦੇ ਨਾਮ ਸਾਹਮਣੇ ਆਏ ਸਨ। ਪਹਿਲੀ ਵੀਡੀਓ ਵਿੱਚ ਅਸੀਂ 20 ਗੈਂਗਸਟਰਸ ਦੇ ਨੈੱਟਵਰਕ, ਉਹਨਾਂ ਦੇ ਵਿਦੇਸ਼ੀ ਕਨੈਕਸ਼ਨ ਅਤੇ ਅਪਰਾਧਿਕ ਰਿਕਾਰਡ ਬਾਰੇ ਜਾਣਕਾਰੀ ਦਿੱਤੀ ਸੀ ਤੇ ਅੱਜ ਦੀ ਵੀਡੀਓ ਵਿੱਚ ਅਸੀਂ ਜਾਣਾਂਗੇ ਅਗਲੇ 20 ਗੈਂਗਸਟਰਸ ਦੇ ਬਾਰੇ 'ਚ। ਅਮਰੀਕਾ, ਕੈਨੇਡਾ ਅਤੇ UAE ਸਮੇਤ ਕਈ ਦੇਸ਼ਾਂ ਵਿੱਚ ਬੈਠੇ ਇਹ ਗੈਂਗਸਟਰ ਪੰਜਾਬ ਵਿੱਚ ਕਤਲ ਅਤੇ ਜਬਰੀ ਵਸੂਲੀ ਵਰਗੇ ਗੰਭੀਰ ਅਪਰਾਧ ਚਲਾ ਰਹੇ ਹਨ। ਇਹ ਸਾਰੀ ਜਾਣਕਾਰੀ ਪਹਿਲੀ ਵਾਰ ਸਾਹਮਣੇ ਆਈ ਹੈ। ਇਹ ਵਿਸ਼ੇਸ਼ ਰਿਪੋਰਟ ਦਾ ਟ੍ਰਿਬਿਊਨ ਦੇ ਸੀਨੀਅਰ ਪੱਤਰਕਾਰ ਜੁਪਿੰਦਰਜੀਤ ਸਿੰਘ ਵੱਲੋਂ ਛਾਪੀ ਗਈ ਹੈ। ਇਸ ਵਿੱਚ 61 ਚੋਟੀ ਦੇ ਗੈਂਗਸਟਰ ਅਤੇ ਉਹਨਾਂ ਦੇ ਅਪਰਾਧਿਕ ਰਿਕਾਰਡ ਦੀ ਵਿਸਥਾਰਪੂਰਵਕ ਸੂਚੀ ਜਨਤਕ ਕੀਤੀ ਗਈ ਹੈ। ਹੁਣ ਤੁਹਾਨੂੰ ਦੱਸਦੇ ਹਾਂ 21 ਤੋਂ 40 ਤੱਕ ਦੇ ਗੈਂਗਸਟਰਸ ਦੇ ਨਾਮ ਤੇ ਉਹਨਾਂ ਬਾਰੇ ਜਾਣਕਾਰੀ। ਹਰਪ੍ਰੀਤ ਸਿੰਘ ਉਰਫ ਹੈਪੀ ਮੱਲ। ਹਰਪ੍ਰੀਤ ਸਿੰਘ ਫਿਰੋਜ਼ਪੁਰ ਦਾ ਰਹਿਣ ਵਾਲਾ ਹੈ ਅਤੇ ਵਰਤਮਾਨ ਵਿੱਚ UAE ਵਿੱਚ ਰਹਿੰਦਾ ਹੈ। ਉਹ ਸੰਗਠਿਤ ਅਪਰਾਧਾਂ ਵਿੱਚ ਸ਼ਾਮਿਲ ਮੰਨਿਆ ਜਾਂਦਾ ਹੈ। ਹਰਵਿੰਦਰ ਸਿੰਘ ਸੰਧੂ ਉਰਫ ਰਿੰਦਾ, ਪੁੱਤਰ ਚਰਨ ਸਿੰਘ ਸੰਧੂ, ਵਾਸੀ ਨੰਦੇੜ, ਇੱਕ ਅੱਤਵਾਦੀ ਐਲਾਨਿਆ ਹੋਇਆ ਹੈ ਜੋ ਪਾਬੰਦੀਸ਼ੁਦਾ ਖਾਲਿਸਤਾਨੀ ਸੰਗਠਨ ਬੱਬਰ ਖਾਲਸਾ ਇੰਟਰਨੈਸ਼ਨਲ ਨਾਲ ਜੁੜਿਆ ਹੋਇਆ ਹੈ। ਕੌਮੀ ਜਾਂਚ ਏਜੰਸੀ ਅਨੁਸਾਰ ਉਹ 2018-19 ਦੇ ਕਰੀਬ ਭਾਰਤ ਤੋਂ ਫਰਾਰ ਹੋ ਗਿਆ ਸੀ ਅਤੇ ਇਸ ਸਮੇਂ ਪਾਕਿਸਤਾਨ ਵਿੱਚ ਲੁਕਿਆ ਹੋਇਆ ਹੈ। ਪਾਕਿਸਤਾਨ ਤੋਂ BKI ਦੀਆਂ ਗਤੀਵਿਧੀਆਂ ਚਲਾ ਰਿਹਾ ਹੈ। ਰਿੰਦਾ ਦਾ ਨਾਮ 2022 ਵਿੱਚ ਮੋਹਾਲੀ ਸਥਿਤ ਪੰਜਾਬ ਪੁਲਿਸ ਦੇ ਇੰਟੈਲੀਜੈਂਸ ਹੈੱਡਕੁਆਰਟਰ ਤੇ ਹੋਏ RPG ਹਮਲੇ ਨਾਲ ਜੁੜਿਆ ਹੋਇਆ ਹੈ। ਉਸ ਵਿਰੁੱਧ 50 ਤੋਂ ਵੱਧ ਅਪਰਾਧਿਕ ਮਾਮਲੇ ਦਰਜ ਹਨ ਅਤੇ ਉਸ ਨੂੰ ਖਾਲਿਸਤਾਨ ਨਾਲ ਜੁੜੇ ਸਭ ਤੋਂ ਖਤਰਨਾਕ ਗੈਂਗਸਟਰਸ ਵਿੱਚੋਂ ਇੱਕ ਮੰਨਿਆ ਜਾਂਦਾ ਹੈ। ਹੁਸਨਦੀਪ ਸਿੰਘ ਉਰਫ ਹੁਸਨ, ਪੁੱਤਰ ਹਰਵਿੰਦਰ ਸਿੰਘ, ਵਾਸੀ ਪਿੰਡ ਸ਼ਾਹਬਾਦ, ਬਟਾਲਾ, ਪਵਿੱਤਰ ਚੌੜਾ ਮਦਰਾ ਗੈਂਗ ਦਾ ਸਾਥੀ ਹੈ ਅਤੇ ਜੱਗੂ ਭਗਵਾਨਪੁਰੀਆ ਗੈਂਗ ਨਾਲ ਵੀ ਜੁੜਿਆ ਹੋਇਆ ਹੈ। ਉਹ NDPS act, ਕਤਲ, ਕਤਲ ਦੀ ਕੋਸ਼ਿਸ਼, ਗਿਣ ਮਿੱਥ ਕੇ ਕਤਲ, ਹਥਿਆਰਾਂ ਦੀ ਸਮਗਲਿੰਗ ਅਤੇ ਲੁੱਟ-ਖੋਹ ਦੇ ਮਾਮਲਿਆਂ ਵਿੱਚ ਸ਼ਾਮਲ ਹੈ। ਅਮਰੀਕਾ ਵਿੱਚ ਲੁਕੇ ਹੋਣ ਦੇ ਸ਼ੱਕ ਦੇ ਚਲਦਿਆਂ ਹੁਸਨ ਆਪਣੇ ਗੁਰਗਿਆਂ ਰਾਹੀਂ ਪੰਜਾਬ ਵਿੱਚ ਵਿਰੋਧੀ ਗੈਂਗ ਦੇ ਮੈਂਬਰਾਂ ਨੂੰ ਨਿਸ਼ਾਨਾ ਬਣਾਉਂਦਾ ਹੈ। ਉਸ ਨੂੰ ਪਾਕਿਸਤਾਨੀ ISI ਨਾਲ ਸੰਬੰਧ ਰੱਖਣ ਵਾਲਾ ਇੱਕ ਕੱਟੜਪੰਥੀ ਗੈਂਗਸਟਰ ਮੰਨਿਆ ਜਾਂਦਾ ਹੈ। ਉਸ ਤੇ 8 ਤੋਂ ਵੱਧ ਅਪਰਾਧਿਕ ਮਾਮਲੇ ਦਰਜ ਹਨ ਅਤੇ ਪੰਜਾਬ ਪੁਲਿਸ ਦੀ ਬੇਨਤੀ ਤੇ ਇੰਟਰਪੋਲ ਵੱਲੋਂ ਉਸ ਦੇ ਖਿਲਾਫ ਰੈੱਡ ਕਾਰਨਰ ਨੋਟਿਸ ਵੀ ਜਾਰੀ ਕੀਤਾ ਗਿਆ ਹੈ। ਜਾਹਰ ਸਿੰਘ ਉਰਫ ਪਾਰਸ ਜਾਂ ਪ੍ਰਿੰਸ ਚੌਹਾਨ, ਪੁੱਤਰ ਰਣਵੀਰ ਸਿੰਘ, ਵਾਸੀ ਪਿੰਡ ਸੋਤਲ ਬਾਬਮ, ਰੂਪਨਗਰ, ਬੰਬੀਹਾ ਗੈਂਗ ਦਾ ਮੈਂਬਰ ਹੈ। ਉਹ ਬੰਬੀਹਾ ਗੈਂਗ ਦੇ ਮੌਜੂਦਾ ਮੁਖੀ ਲੱਕੀ ਪਟਿਆਲ ਦਾ ਨਜ਼ਦੀਕੀ ਹੈ ਅਤੇ ਉਸ ਦੇ ਕੈਨੇਡਾ ਵਿੱਚ ਲੁਕੇ ਹੋਣ ਦਾ ਸ਼ੱਕ ਹੈ। ਜਾਹਰ ਸਿੰਘ ਇਸ ਸਮੇਂ ਟਰਾਈ ਸਿਟੀ ਯਾਨੀ ਕਿ ਚੰਡੀਗੜ੍ਹ, ਮੋਹਾਲੀ, ਪੰਚਕੂਲਾ ਖੇਤਰ ਵਿੱਚ ਗੈਂਗ ਦੇ ਫਿਰੌਤੀ ਰੈਕਟ ਨੂੰ ਸੰਭਾਲ ਰਿਹਾ ਹੈ।
ਉਹ ਕਤਲ, ਕਤਲ ਦੀ ਕੋਸ਼ਿਸ਼ ਅਤੇ ਆਰਮਜ਼ ਐਕਟ ਦੇ ਮਾਮਲਿਆਂ ਵਿੱਚ ਨਾਮਜ਼ਦ ਹੈ ਅਤੇ ਆਪਣੇ ਸਾਥੀਆਂ ਰਾਹੀਂ ਪੰਜਾਬ ਵਿੱਚ ਅਪਰਾਧਿਕ ਗਤੀਵਿਧੀਆਂ ਚਲਾ ਰਿਹਾ ਹੈ। ਜਸਵਿੰਦਰ ਸਿੰਘ ਉਰਫ ਬਾਗੀ ਜਾਂ ਮਨੂ ਅਗਵਾਨ, ਪੁੱਤਰ ਸਤਨਾਮ ਸਿੰਘ, ਵਾਸੀ ਪਿੰਡ ਅਗਵਾਨ, ਗੁਰਦਾਸਪੁਰ, ਕੱਟੜਪੰਥੀ ਜਥੇਬੰਦੀ KGF ਨਾਲ ਸੰਬੰਧ ਰੱਖਦਾ ਹੈ। ਉਹ 11ਵੀਂ ਜਮਾਤ ਤੱਕ ਪੜ੍ਹਾਈ ਕਰਨ ਤੋਂ ਬਾਅਦ ਗ੍ਰੀਸ ਚਲਾ ਗਿਆ ਸੀ, ਜਿੱਥੇ ਉਹ ਸੋਸ਼ਲ ਮੀਡੀਆ ਰਾਹੀਂ KGF ਦੇ ਖਾੜਕੂ ਫਤਿਹ ਸਿੰਘ ਬਾਗੀ ਅਤੇ ਰਣਜੀਤ ਸਿੰਘ ਜੰਮੂ ਦੇ ਸੰਪਰਕ ਵਿੱਚ ਆਇਆ। ਜਰਮਨੀ ਵਿੱਚ ਲੁਕੇ ਹੋਣ ਦੇ ਸ਼ੱਕ ਦੇ ਚਲਦਿਆਂ ਮਨੂ ਅਗਵਾਨ ਪੰਜਾਬ ਵਿੱਚ ਹੋਏ ਹਾਲੀਆ ਗ੍ਰੇਨੇਡ ਹਮਲਿਆਂ ਦਾ ਮਾਸਟਰਮਾਈਂਡ ਹੈ, ਜਿਸ ਵਿੱਚ ਪੰਜਾਬ ਪੁਲਿਸ ਤੇ ਹੋਏ ਹਮਲੇ ਵੀ ਸ਼ਾਮਲ ਹਨ। ਉਹ ਸੋਸ਼ਲ ਮੀਡੀਆ ਤੇ ਖੁੱਲ੍ਹੇਆਮ ਇਹਨਾਂ ਹਮਲਿਆਂ ਦੀ ਜ਼ਿੰਮੇਵਾਰੀ ਲੈਂਦਾ ਹੈ। ਪਾਕਿਸਤਾਨੀ ISI ਲਈ ਕੰਮ ਕਰਦੇ ਹੋਏ ਉਹ ਡਰੋਨਜ਼ ਰਾਹੀਂ ਸਰਹੱਦ ਪਾਰੋਂ ਹਥਿਆਰਾਂ ਅਤੇ ਨਸ਼ਿਆਂ ਦੀ ਤਸਕਰੀ ਵਿੱਚ ਵੀ ਸ਼ਾਮਲ ਹੈ। ਜਤਿੰਦਰ ਸਿੰਘ ਉਰਫ ਜਿੰਦੀ, ਪਿੰਡ ਮਹਿੰਦੀਪੁਰ, SBS ਨਗਰ ਦੇ ਜੁਝਾਰ ਸਿੰਘ ਦਾ ਪੁੱਤਰ ਹੈ ਤੇ ਗੈਂਗਸਟਰ ਤੇਜਾ ਮਹਿੰਦੀਪੁਰੀਆ ਦਾ ਭਰਾ ਹੈ, ਜੋ ਕਿ 2023 ਵਿੱਚ ਪੁਲਿਸ ਮੁਕਾਬਲੇ ਵਿੱਚ ਮਾਰਿਆ ਗਿਆ ਸੀ। ਜਿੰਦੀ ਯੂਕੇ ਭੱਜ ਗਿਆ ਹੈ ਤੇ ਉੱਥੇ ਹੀ ਆਪਣੇ ਗੁਰਗਿਆਂ ਰਾਹੀਂ ਪੰਜਾਬ ਵਿੱਚ ਅਪਰਾਧਿਕ ਗਤੀਵਿਧੀਆਂ ਚਲਾ ਰਿਹਾ ਹੈ। ਖਬਰਾਂ ਅਨੁਸਾਰ ਉਹ ਆਪਣੇ ਭਰਾ ਦੇ ਮੁਕਾਬਲੇ ਵਿੱਚ ਸ਼ਾਮਲ ਪੁਲਿਸ ਅਧਿਕਾਰੀਆਂ ਤੇ ਹਮਲਾ ਕਰਨ ਦੀ ਯੋਜਨਾ ਬਣਾ ਰਿਹਾ ਹੈ, ਜਿਸ ਕਾਰਨ ਉਹ ਕਾਨੂੰਨ ਲਾਗੂ ਕਰਨ ਵਾਲੀਆਂ ਏਜੰਸੀਆਂ ਲਈ ਵੱਡਾ ਖਤਰਾ ਬਣਿਆ ਹੋਇਆ ਹੈ। ਜਰਮਨਜੀਤ ਸਿੰਘ ਮੱਲੀ। ਜਰਮਨਜੀਤ ਸਿੰਘ ਮੱਲੀ, ਪੁੱਤਰ ਜਰਨੈਲ ਸਿੰਘ, ਵਾਸੀ ਪਿੰਡ ਹੰਸਾਵਾਲਾ, ਤਰਨਤਾਰਨ, ਲੰਡਾ ਰਿੰਦਾ ਗੈਂਗ ਦਾ ਸਾਥੀ ਹੈ। ਅਮਰੀਕਾ ਵਿੱਚ ਲੁਕੇ ਹੋਣ ਦੇ ਸ਼ੱਕ ਦੇ ਚਲਦਿਆਂ ਉਹ ਤਰਨਤਾਰਨ ਜ਼ਿਲ੍ਹੇ ਵਿੱਚ ਫਿਰੌਤੀ ਰੈਕੇਟ ਵਿੱਚ ਸਰਗਰਮ ਹੈ। ਉਹ ਲਖਬੀਰ ਲੰਡਾ ਅਤੇ ਸੱਤਾ ਦੇ ਸੰਪਰਕ ਵਿੱਚ ਰਹਿੰਦਾ ਹੈ ਅਤੇ ਉਹਨਾਂ ਨੂੰ ਸੁਲਤਾਨਪੁਰ ਅਤੇ ਗੋਇੰਦਵਾਲ ਸਾਹਿਬ ਖੇਤਰਾਂ ਵਿੱਚ ਨਿਸ਼ਾਨੇ ਮੁਹੱਈਆ ਕਰਵਾਉਂਦਾ ਹੈ। ਇਸ ਦੇ ਨਾਲ ਹੀ ਉਹ ਗੈਂਗ ਲਈ ਲੌਜਿਸਟਿਕ ਸਹਾਇਤਾ ਅਤੇ ਸ਼ੂਟਰਸ ਦਾ ਪ੍ਰਬੰਧ ਵੀ ਕਰਦਾ ਹੈ। ਜੋਬਨ ਮੱਲੀ। ਜੋਬਨ ਮੱਲੀ, ਵਾਸੀ ਪਿੰਡ ਹੰਸਾਵਾਲਾ, ਤਰਨਤਾਰਨ, ਲੰਡਾ ਰਿੰਦਾ ਗੈਂਗ ਦਾ ਇੱਕ ਹੋਰ ਸਾਥੀ ਹੈ। ਉਸ ਦੇ ਯੂਕੇ ਵਿੱਚ ਲੁਕੇ ਹੋਣ ਦਾ ਸ਼ੱਕ ਹੈ। ਉਹ ਤਰਨਤਾਰਨ ਜ਼ਿਲ੍ਹੇ ਵਿੱਚ ਫਿਰੌਤੀ ਦੇ ਰੈਕੇਟ ਚਲਾਉਣ ਅਤੇ ਗੈਂਗ ਲਈ ਇੱਕ ਸੰਚਾਲਕ ਵਜੋਂ ਕੰਮ ਕਰਦਾ ਹੈ। ਜਰਮਨਜੀਤ ਸਿੰਘ ਵਾਂਗ ਉਹ ਵੀ ਲਖਬੀਰ ਲੰਡਾ ਅਤੇ ਸੱਤਾ ਦੇ ਸੰਪਰਕ ਵਿੱਚ ਹੈ ਅਤੇ ਵੱਖ-ਵੱਖ ਇਲਾਕਿਆਂ ਵਿੱਚ ਟਾਰਗੇਟ ਅਤੇ ਸ਼ੂਟਰਸ ਲਈ ਸਾਧਨ ਜੁਟਾਉਂਦਾ ਹੈ। ਜੋਬਨਜੀਤ ਸਿੰਘ ਉਰਫ ਬਿੱਲਾ। ਜੋਬਨਜੀਤ ਸਿੰਘ ਉਰਫ ਬਿੱਲਾ, ਪੁੱਤਰ ਗੁਰਦੀਪ ਸਿੰਘ, ਵਾਸੀ ਪਿੰਡ ਅਰਜੁਨ ਮਾਂਗਾ, ਅੰਮ੍ਰਿਤਸਰ, ਬੰਬੀਹਾ ਗੈਂਗ ਦਾ ਸਰਗਰਮ ਮੈਂਬਰ ਹੈ। ਉਹ ਨਸ਼ਾ ਤਸਕਰੀ, ਫਿਰੌਤੀ ਅਤੇ ਗੈਂਗ ਦੇ ਮੈਂਬਰਾਂ ਨੂੰ ਲੌਜਿਸਟਿਕ ਸਹਾਇਤਾ ਦੇਣ ਵਿੱਚ ਸ਼ਾਮਲ ਹੈ। UAE ਵਿੱਚ ਲੁਕੇ ਹੋਣ ਦੇ ਸ਼ੱਕ ਦੇ ਚਲਦਿਆਂ ਬਿੱਲਾ ਵਿਰੁੱਧ 10 ਤੋਂ ਵੱਧ FIR ਦਰਜ ਹਨ ਅਤੇ ਉਹ ਮਾਝਾ ਖੇਤਰ ਵਿੱਚ ਕਤਲ ਦੇ ਕਈ ਮਾਮਲਿਆਂ ਵਿੱਚ ਸ਼ਾਮਲ ਹੈ।
ਕਰਮਵੀਰ ਸਿੰਘ ਉਰਫ ਕਰਨਵੀਰ ਸਿੰਘ। ਕਰਮਵੀਰ ਸਿੰਘ ਉਰਫ ਕਰਨਵੀਰ ਸਿੰਘ ਵਾਸੀ ਪਿੰਡ ਬਹਾਦਰ ਕੇ ਲੁਧਿਆਣਾ lawrence bishnoi ਗੈਂਗ ਦਾ ਸਾਥੀ ਹੈ। ਉਸ ਦੇ ਅਮਰੀਕਾ ਵਿੱਚ ਲੁਕੇ ਹੋਣ ਦਾ ਸ਼ੱਕ ਹੈ ਅਤੇ ਉਹ ਫਿਰੌਤੀ, ਕਤਲ, ਕਤਲ ਦੀ ਕੋਸ਼ਿਸ਼ ਅਤੇ ਨਾਜਾਇਜ਼ ਹਥਿਆਰ ਰੱਖਣ ਦੇ ਮਾਮਲਿਆਂ ਵਿੱਚ ਨਾਮਜ਼ਦ ਹੈ। ਉਸ ਵਿਰੁੱਧ 15 ਤੋਂ ਵੱਧ ਅਪਰਾਧਿਕ ਮਾਮਲੇ ਦਰਜ ਹਨ ਅਤੇ ਉਹ ਵਿਦੇਸ਼ ਤੋਂ ਬਿਸ਼ਨੋਈ ਨੈੱਟਵਰਕ ਦੀਆਂ ਗਤੀਵਿਧੀਆਂ ਨੂੰ ਨਿਰਦੇਸ਼ਿਤ ਕਰ ਰਿਹਾ ਹੈ। ਕੋਮਲਪ੍ਰੀਤ ਸਿੰਘ ਉਰਫ ਕੋਮਲ ਜਰਮਨੀ। ਕੋਮਲਪ੍ਰੀਤ ਸਿੰਘ ਉਰਫ ਕੋਮਲ ਜਰਮਨੀ ਤਰਨਤਾਰਨ ਦੇ ਨੌਸ਼ਹਿਰਾ ਪੰਨੂਆਂ ਤੋਂ ASI Iqbal Singh ਦਾ ਪੁੱਤਰ ਹੈ। ਉਹ ਲੰਡਾ ਰਿੰਦਾ ਗਰੋਹ ਦਾ ਸਾਥੀ ਹੈ ਤੇ ਉਸਦੇ ਜਰਮਨੀ ਵਿੱਚ ਲੁਕੇ ਹੋਣ ਦਾ ਸ਼ੱਕ ਹੈ। ਉਹ ਤਰਨਤਾਰਨ ਜ਼ਿਲ੍ਹੇ ਵਿੱਚ ਜਬਰੀ ਵਸੂਲੀ ਦੇ ਰੈਕੇਟ ਵਿੱਚ ਸਰਗਰਮੀ ਨਾਲ ਸ਼ਾਮਲ ਹੈ ਅਤੇ ਗੈਂਗ ਲਈ ਇੱਕ ਹੈਂਡਲਰ ਵਜੋਂ ਕੰਮ ਕਰਦਾ ਹੈ। ਉਹ ਲਖਬੀਰ ਲੰਡਾ ਅਤੇ ਸੱਤਾ ਨਾਲ ਨੇੜਲਾ ਸੰਪਰਕ ਰੱਖਦਾ ਹੈ ਅਤੇ ਉਹਨਾਂ ਨੂੰ ਸੁਲਤਾਨਪੁਰ ਅਤੇ ਗੋਇੰਦਵਾਲ ਸਾਹਿਬ ਖੇਤਰਾਂ ਵਿੱਚ ਲੌਜਿਸਟਿਕ ਸਹਾਇਤਾ ਅਤੇ ਗੋਲੀਬਾਰੀ ਕਰਨ ਵਾਲਿਆਂ ਦਾ ਪ੍ਰਬੰਧ ਕਰਦਾ ਹੈ। ਕੋਮਲਪ੍ਰੀਤ ਵਿਰੁੱਧ 5 ਤੋਂ ਵੱਧ FIRs ਦਰਜ ਹਨ। ਕੁਨਾਲ ਮਹਾਜਨ ਉਰਫ ਕੇਸ਼ਵ ਸ਼ਿਵਾਲਾ। ਕੁਨਾਲ ਮਹਾਜਨ ਉਰਫ ਕੇਸ਼ਵ ਸ਼ਿਵਾਲਾ ਅੰਮ੍ਰਿਤਸਰ ਦੇ ਰਾਕੇਸ਼ ਮਹਾਜਨ ਦਾ ਪੁੱਤਰ ਹੈ। ਉਹ lawrence bishnoi ਗਰੋਹ ਦਾ ਸਾਥੀ ਹੈ ਅਤੇ ਉਸ ਦੇ UAE ਵਿੱਚ ਲੁਕੇ ਹੋਣ ਦਾ ਸ਼ੱਕ ਹੈ। ਉਹ ਕਤਲ, ਇਰਾਦਾ ਕਤਲ, ਜਬਰੀ ਵਸੂਲੀ ਅਤੇ ਗੈਰ ਕਾਨੂੰਨੀ ਹਥਿਆਰ ਰੱਖਣ ਵਿੱਚ ਸ਼ਾਮਲ ਹੈ। ਉਸ ਖਿਲਾਫ 10 ਤੋਂ ਵੱਧ ਅਪਰਾਧਿਕ ਮਾਮਲੇ ਦਰਜ ਹੋਣ ਦੇ ਨਾਲ-ਨਾਲ ਉਹ ਕੁਨਾਲ ਮਹਾਜਨ ਬਿਸ਼ਨੋਈ ਗੈਂਗ ਦੇ ਵਿਦੇਸ਼ੀ ਨੈੱਟਵਰਕ ਦੇ ਹਿੱਸੇ ਵਜੋਂ ਕੰਮ ਕਰਦਾ ਹੈ। ਇਹ ਗਰੋਹ ਪੰਜਾਬ ਵਿੱਚ ਹਿੰਸਕ ਅਤੇ ਜਬਰੀ ਵਸੂਲੀ ਨਾਲ ਸੰਬੰਧਿਤ ਗਤੀਵਿਧੀਆਂ ਨੂੰ ਅੰਜਾਮ ਦਿੰਦਾ ਹੈ। ਲਖਬੀਰ ਸਿੰਘ ਉਰਫ ਲੰਡਾ। ਲਖਬੀਰ ਸਿੰਘ ਉਰਫ ਲੰਡਾ ਪੰਜਾਬ ਦੇ ਤਰਨਤਾਰਨ ਜ਼ਿਲ੍ਹੇ ਵਿੱਚ ਹਰੀਕੇ ਪਿੰਡ ਨਾਲ ਸੰਬੰਧਿਤ ਹੈ। ਉਸ ਦੇ ਪਿਤਾ ਦਾ ਨਾਮ ਨਿਰੰਜਨ ਸਿੰਘ ਹੈ ਅਤੇ ਉਹ ਦੇਸ਼ ਵਿਰੋਧੀ ਸਰਗਰਮੀਆਂ ਵਿੱਚ ਸ਼ਾਮਲ ਮਨੋਨੀਤ ਅੱਤਵਾਦੀ ਹੈ। ਉਸ ਦੇ ਕੈਨੇਡਾ ਵਿੱਚ ਲੁਕੇ ਹੋਣ ਦਾ ਸ਼ੱਕ ਹੈ। ਉਹ ਬੱਬਰ ਖਾਲਸਾ ਇੰਟਰਨੈਸ਼ਨਲ ਅਤੇ ਖਾਲਿਸਤਾਨ ਜਿੰਦਾਬਾਦ ਫੋਰਸ ਨਾਲ ਜੁੜਿਆ ਹੋਇਆ ਹੈ। ਲੰਡਾ ਕਤਲ, ਇਰਾਦਾ ਕਤਲ, ਜਬਰੀ ਵਸੂਲੀ, ਹਥਿਆਰਾਂ ਦੀ ਤਸਕਰੀ ਅਤੇ ਪੁਲਿਸ ਸਟੇਸ਼ਨਾਂ ਤੇ RPG ਹਮਲਿਆਂ ਵਿੱਚ ਫਸਿਆ ਹੋਇਆ ਹੈ। ਉਸ ਦੇ ਵਿਰੁੱਧ 50 ਤੋਂ ਵੱਧ ਅਪਰਾਧਿਕ ਮਾਮਲੇ ਦਰਜ ਹੋਣ ਦੇ ਨਾਲ ਉਸ ਨੂੰ ਬਹੁਤ ਜ਼ਿਆਦਾ ਕੱਟੜਪੰਥੀ ਮੰਨਿਆ ਜਾਂਦਾ ਹੈ। ਉਹ ਪਾਕਿਸਤਾਨ ਦੀ ISI ਨਾਲ ਸਿੱਧੇ ਸੰਬੰਧ ਰੱਖਦਾ ਹੈ, ਜਿਸ ਨਾਲ ਉਹ ਪੰਜਾਬ ਦੇ ਗੈਂਗਸਟਰ ਅੱਤਵਾਦ ਵਾਤਾਵਰਣ ਵਿੱਚ ਸਭ ਤੋਂ ਖਤਰਨਾਕ ਸ਼ਖਸੀਅਤਾਂ ਵਿੱਚੋਂ ਇੱਕ ਹੈ। ਲਵਪ੍ਰੀਤ ਬਜਾਜ ਉਰਫ ਸਚਿਨ। ਲਵਪ੍ਰੀਤ ਬਜਾਜ ਉਰਫ ਸਚਿਨ ਸ਼੍ਰੀ ਮੁਕਤਸਰ ਸਾਹਿਬ ਦੇ ਚੜੇਵਾਨ ਤੋਂ ਰਮੇਸ਼ ਕੁਮਾਰ ਦਾ ਪੁੱਤਰ ਤੇ lawrence bishnoi ਗਿਰੋਹ ਦਾ ਸਾਥੀ ਹੈ। ਉਸ ਦੇ ਯੂਰਪ ਵਿੱਚ ਲੁਕੇ ਹੋਣ ਦਾ ਸ਼ੱਕ ਹੈ ਅਤੇ ਉਹ ਕਤਲ, ਇਰਾਦਾ ਕਤਲ, ਜਬਰੀ ਵਸੂਲੀ ਅਤੇ ਗੈਰ ਕਾਨੂੰਨੀ ਹਥਿਆਰ ਰੱਖਣ ਵਿੱਚ ਸ਼ਾਮਲ ਹੈ।
ਉਸ ਖਿਲਾਫ 5 ਤੋਂ ਵੱਧ ਅਪਰਾਧਿਕ ਮਾਮਲੇ ਦਰਜ ਹਨ। ਲਵਪ੍ਰੀਤ ਸਿੰਘ ਉਰਫ ਲਾਡੀ ਭੱਜਲ। ਲਵਪ੍ਰੀਤ ਸਿੰਘ ਉਰਫ ਲਾਡੀ ਭੱਜਲ ਹੁਸ਼ਿਆਰਪੁਰ ਦੇ ਪਿੰਡ ਭੱਜਲ ਦੇ ਰਹਿਣ ਵਾਲੇ ਸ਼ੇਰ ਸਿੰਘ ਦਾ ਪੁੱਤਰ ਹੈ। ਉਸ ਦਾ ਸੰਬੰਧ ਵੀ lawrence bishnoi ਗਿਰੋਹ ਨਾਲ ਹੈ ਅਤੇ ਉਸ ਦੇ ਇਟਲੀ ਵਿੱਚ ਲੁਕੇ ਹੋਣ ਦਾ ਸ਼ੱਕ ਹੈ। ਉਹ ਕਤਲ, ਇਰਾਦਾ ਕਤਲ, ਜਬਰੀ ਵਸੂਲੀ ਅਤੇ ਗੈਰ ਕਾਨੂੰਨੀ ਹਥਿਆਰ ਰੱਖਣ ਦੇ ਮਾਮਲਿਆਂ ਵਿੱਚ ਸ਼ਾਮਲ ਹੈ। ਉਸ ਦੇ ਖਿਲਾਫ 10 ਤੋਂ ਵੱਧ ਅਪਰਾਧਿਕ ਮਾਮਲੇ ਦਰਜ ਹੋਣ ਦੇ ਨਾਲ-ਨਾਲ ਉਹ ਲਾਡੀ ਭੱਜਲ ਬਿਸ਼ਨੋਈ ਗੈਂਗ ਦੇ ਵਿਦੇਸ਼ੀ ਕਾਰਜਾਂ ਵਿੱਚ ਇੱਕ ਸਰਗਰਮ ਸ਼ਖਸੀਅਤ ਬਣਿਆ ਹੋਇਆ ਹੈ, ਜੋ ਆਪਣੇ ਨੈੱਟਵਰਕ ਰਾਹੀਂ ਪੰਜਾਬ ਵਿੱਚ ਅਪਰਾਧਿਕ ਗਤੀਵਿਧੀਆਂ ਨੂੰ ਨਿਰਦੇਸ਼ਿਤ ਕਰਦਾ ਹੈ। ਮਨਿੰਦਰ ਬਿੱਲਾ। ਬਟਾਲਾ ਦੇ ਪਿੰਡ ਦਕੋਹਾ ਦਾ ਰਹਿਣ ਵਾਲਾ ਮਨਿੰਦਰ ਬਿੱਲਾ lawrence bishnoi ਗਿਰੋਹ ਦਾ ਮੈਂਬਰ ਹੈ। ਉਸ ਦੇ ਜਰਮਨੀ ਵਿੱਚ ਲੁਕੇ ਹੋਣ ਦਾ ਸ਼ੱਕ ਹੈ ਅਤੇ ਉਹ ਕਤਲ, ਇਰਾਦਾ ਕਤਲ, ਜਬਰੀ ਵਸੂਲੀ ਅਤੇ ਗੈਰ ਕਾਨੂੰਨੀ ਹਥਿਆਰ ਰੱਖਣ ਦੇ ਮਾਮਲਿਆਂ ਵਿੱਚ ਸ਼ਾਮਲ ਹੈ। ਉਸ ਵਿਰੁੱਧ 5 ਤੋਂ ਵੱਧ ਅਪਰਾਧਿਕ ਮਾਮਲੇ ਦਰਜ ਹੋਣ ਦੇ ਨਾਲ-ਨਾਲ ਬਿੱਲਾ ਪੰਜਾਬ ਵਿੱਚ ਗਰੋਹ ਸਰਗਰਮੀਆਂ ਅਤੇ ਜਬਰੀ ਵਸੂਲੀ ਰੈਕੇਟ ਵਿੱਚ ਸ਼ਾਮਲ ਹੈ। ਮਨਪ੍ਰੀਤ ਸਿੰਘ ਉਰਫ ਮੰਨਾ। ਅੰਮ੍ਰਿਤਸਰ ਦੇ ਘਣਸ਼ਾਮਪੁਰ ਪਿੰਡ ਦੇ ਚਰਨਜੀਤ ਸਿੰਘ ਦਾ ਪੁੱਤਰ ਮਨਪ੍ਰੀਤ ਸਿੰਘ ਉਰਫ ਮੰਨਾ lawrence bishnoi ਗਿਰੋਹ ਦਾ ਸਾਥੀ ਹੈ। ਉਸ ਦੇ ਪੁਰਤਗਾਲ ਵਿੱਚ ਲੁਕੇ ਹੋਣ ਦਾ ਸ਼ੱਕ ਹੈ ਅਤੇ ਉਹ ਕਤਲ, ਇਰਾਦਾ ਕਤਲ, ਜਬਰੀ ਵਸੂਲੀ ਅਤੇ ਗੈਰ ਕਾਨੂੰਨੀ ਹਥਿਆਰ ਰੱਖਣ ਦੇ ਮਾਮਲਿਆਂ ਵਿੱਚ ਫਸਿਆ ਹੋਇਆ ਹੈ। ਉਸ ਵਿਰੁੱਧ 5 ਤੋਂ ਵੱਧ ਅਪਰਾਧਿਕ ਮਾਮਲੇ ਦਰਜ ਹਨ। ਮੁਹੱਬਤ ਸਿੰਘ। ਅੰਮ੍ਰਿਤਸਰ ਦੇ ਨਾਥ ਦੀ ਖੂਹੀ ਦੇ ਰਹਿਣ ਵਾਲੇ ਕੁਲਵਿੰਦਰ ਸਿੰਘ ਦਾ ਪੁੱਤਰ ਮੁਹੱਬਤ ਸਿੰਘ lawrence bishnoi ਗੈਂਗ ਦਾ ਸਾਥੀ ਹੈ। ਉਸ ਦੇ ਯੂਕੇ ਵਿੱਚ ਲੁਕੇ ਹੋਣ ਦਾ ਸ਼ੱਕ ਹੈ ਅਤੇ ਉਹ ਕਤਲ, ਇਰਾਦਾ ਕਤਲ, ਜਬਰੀ ਵਸੂਲੀ ਅਤੇ ਗੈਰ ਕਾਨੂੰਨੀ ਹਥਿਆਰ ਰੱਖਣ ਦੇ ਮਾਮਲਿਆਂ ਵਿੱਚ ਸ਼ਾਮਲ ਹੈ। ਉਸ ਖਿਲਾਫ 5 ਤੋਂ ਵੱਧ ਅਪਰਾਧਿਕ ਮਾਮਲੇ ਦਰਜ ਹਨ। ਮੁਹੰਮਦ ਯਾਸਿਨ ਅਖਤਰ ਉਰਫ ਜੈਸੀ। ਜਲੰਧਰ ਦੇ ਸ਼ੰਕਰ ਪਿੰਡ ਦੇ ਮੁਹੰਮਦ ਜਮੀਲ ਦਾ ਪੁੱਤਰ ਮੁਹੰਮਦ ਯਾਸਿਨ ਅਖਤਰ ਉਰਫ ਜੈਸੀ lawrence bishnoi ਗਿਰੋਹ ਦਾ ਮੈਂਬਰ ਹੈ। ਉਸ ਦੇ ਯੂਰਪ ਵਿੱਚ ਲੁਕੇ ਹੋਣ ਦਾ ਸ਼ੱਕ ਹੈ ਅਤੇ ਉਹ ਕਤਲ, ਇਰਾਦਾ ਕਤਲ, ਜਬਰੀ ਵਸੂਲੀ ਅਤੇ ਗੈਰ ਕਾਨੂੰਨੀ ਹਥਿਆਰ ਰੱਖਣ ਦੇ ਮਾਮਲਿਆਂ ਵਿੱਚ ਫਸਿਆ ਹੋਇਆ ਹੈ। ਉਸ ਦੇ ਖਿਲਾਫ 5 ਤੋਂ ਵੱਧ ਅਪਰਾਧਿਕ ਮਾਮਲੇ ਦਰਜ ਹਨ। ਨਵੀਨ ਕੁਮਾਰ ਉਰਫ ਆਰਜ਼ੂ ਬਿਸ਼ਨੋਈ। ਨਵੀਨ ਕੁਮਾਰ ਉਰਫ ਆਰਜ਼ੂ ਬਿਸ਼ਨੋਈ ਪਿੰਡ ਰਾਜਾਵਾਲੀ ਅਬੋਹਰ ਫਾਜ਼ਿਲਕਾ ਦੇ ਦਲੀਪ ਕੁਮਾਰ ਦਾ ਪੁੱਤਰ ਹੈ ਤੇ ਉਹ lawrence bishnoi ਗੈਂਗ ਦਾ ਸਾਥੀ ਹੈ। ਉਸ ਦੇ ਥਾਈਲੈਂਡ ਜਾਂ ਮਲੇਸ਼ੀਆ ਵਿੱਚ ਲੁਕੇ ਹੋਣ ਦਾ ਸ਼ੱਕ ਹੈ ਅਤੇ ਉਹ ਕਤਲ, ਇਰਾਦਾ ਕਤਲ, ਜਬਰੀ ਵਸੂਲੀ ਅਤੇ ਗੈਰ ਕਾਨੂੰਨੀ ਹਥਿਆਰ ਰੱਖਣ ਵਿੱਚ ਸ਼ਾਮਲ ਹੈ। ਉਸ ਵਿਰੁੱਧ 5 ਤੋਂ ਵੱਧ ਅਪਰਾਧਿਕ ਮਾਮਲੇ ਦਰਜ ਹਨ। ਇਹ ਰਿਕਾਰਡ ਸਾਫ਼ ਤੌਰ ਤੇ ਇਸ ਗੱਲ ਨੂੰ ਜ਼ਾਹਿਰ ਕਰਦਾ ਹੈ ਕਿ ਗੈਂਗਸਟਰਵਾਦ ਹੁਣ ਸਿਰਫ ਪੰਜਾਬ ਦੀ ਹੀ ਨਹੀਂ, ਬਲਕਿ ਇੰਟਰਨੈਸ਼ਨਲ ਲੈਵਲ ਤੇ ਇੱਕ ਬਹੁਤ ਵੱਡਾ ਨੈੱਟਵਰਕ ਬਣ ਚੁੱਕਾ ਹੈ। ਇਹ ਤਾਂ ਸੀ ਪੰਜਾਬ ਪੁਲਿਸ ਵੱਲੋਂ ਜਾਰੀ ਕੀਤੇ ਗਏ 61 ਚੋਟੀ ਦੇ ਗੈਂਗਸਟਰਸ ਵਿੱਚੋਂ ਅਗਲੇ 20 ਗੈਂਗਸਟਰਸ ਦੀ ਜਾਣਕਾਰੀ, ਤੇ ਬਾਕੀ ਰਹਿ ਗਏ ਗੈਂਗਸਟਰਸ ਦੀ ਜਾਣਕਾਰੀ ਲਈ ਤੁਸੀਂ ਸਾਡੇ ਨਾਲ ਜੁੜੇ ਰਹੋ Dooja Punjab ਦੇ ਰਾਹੀਂ। ਧੰਨਵਾਦ।